ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਦੇ ਮਹਾਨ ਤਪੋਸਿਲਾ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ ਐਤਵਾਰ ਦੇ ਦਿਹਾੜੇ ਨੂੰ ਸਵੇਰ ਤੋਂ ਹੀ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਦਇਆ ਸਦਕਾ ਕਲਯੁਗ ਮੇ ਕੀਰਤਨ ਪ੍ਰਧਾਨਾ ਗੁਰਮੁਖ ਜਪੀਐ ਲਾਏ ਧਿਆਨਾ ਦੇ ਮਹਾਵਾਕ ਅਨੁਸਾਰ ਗੁਰੂ ਘਰ ਦੇ ਦਾਸਰਿਆਂ ਦਾ ਜਥਾ ਆਪ ਜੀ ਦੇ ਸਨਮੁਖ ਸ਼ਬਦ ਲੰਗਰ ਭਾਵ ਸ਼ਬਦ ਕੀਰਤਨ ਕਥਾ ਦੇ ਮਾਧਿਅਮ ਰਾਹੀਂ ਆਪ ਜੀ ਦੀ ਸੇਵਾ ਵਿੱਚ ਉਪਸਥਿਤ ਹੈ। ਸਤਸੰਗ ਸਤਸੰਗ ਦਾ ਇਹ ਦੂਜਾ ਤੇ ਆਖਰੀ ਸਤਰ ਹੈ। ਇੱਕ ਸ਼ਬਦ ਅਸੀਂ ਆਪ ਜੀ ਦੇ ਸਨਮੁਖ ਕਹਿਣਾ ਹੈ, ਉਸ ਤੋਂ ਉਪਰੰਤ ਆਰਤੀ ਹੋ ਜਾਣੀ ਹੈ। ਸਤ ਸੰਗਿਓ, ਆਪ ਜੀ ਸਜੇ ਰਹਿਣਾ, ਦੀਵਾਨ ਦੀ ਸੰਪੂਰਨਤਾ ਹੀ ਹੈ। ਇੱਕ ਸ਼ਬਦ ਅਸੀਂ ਆਪ ਜੀ ਦੇ ਸਨਮੁਖ, ਉਪਰੰਤ ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਆਓ ਗੁਰੂ ਕੇ ਪਿਆਰਿਓ, ਇੱਕ ਸ਼ਬਦ ਕਰ ਕਿਰਪਾ ਕਿਰਪਾਲ ਆਪ ਬਖਸ਼ ਲੈ, ਸਦਾ ਸਦਾ ਜਪੀ ਤੇਰਾ ਨਾਮ, ਨਾਮ ਸਤਿਗੁਰ ਪਾਏ ਪੈ। ਆਓ ਪਿਆਰਿਓ, ਅਕਾਲ ਪੁਰਖ ਦੀ ਬਖਸ਼ਿਸ਼, ਪੰਜਵੇਂ ਗੁਰੂ ਦੀ ਮਹਾਨ ਬਾਣੀ ਆਓ ਸਰਵਣ ਕਰਕੇ ਉਪਰੰਤ ਆਰਤੀ ਨਾਲ ਜੁੜਨਾ ਕਰੀਏ ਜੀ।
ਵਾਹਿਗੁਰੂ। ਸਦਾ ਸਦਾ ਜਪੀ ਤੇਰਾ ਨਾਮ, ਸਤਿਗੁਰ ਪਾਈ ਪੈ, ਸਤਿਗੁਰ ਪਾਈ ਪੈ। ਸਦਾ ਸਦਾ ਜਪੀ ਤੇਰਾ ਨਾਮ, ਸਤਿਗੁਰ ਪਾਈ ਪੈ, ਸਤਿਗੁਰ ਪਾਈ ਪੈ। ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ, ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ। ਸਦਾ ਸਦਾ ਜਪੀ ਤੇਰਾ ਨਾਮ, ਤੇਰਾ ਨਾਮ, ਸਤਿਗੁਰ ਪਾਈ ਪੈ, ਸਤਿਗੁਰ ਪਾਈ ਪੈ। ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ। ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ। ਸਦਾ ਸਦਾ ਜਪੀ ਤੇਰਾ ਨਾਮ, ਸਤਿਗੁਰ ਪਾਏ ਪੈ, ਸਤਿਗੁਰ ਪਾਏ ਪੈ। ਮਨ ਤਨ ਅੰਤਰ ਵਸ, ਦੁਖਾ ਨਾਸ ਹੋਏ। ਮਨ ਤਨ ਅੰਤਰ ਵਸ, ਦੁਖਾ ਨਾਸ ਹੋਏ। ਅਤ ਦੇ ਆਪ ਰਖ, ਵਿਆਪੈ ਪਉ ਨ ਕੋਏ। ਅਤ ਦੇ ਆਪ ਰਖ, ਵਿਆਪੈ ਪਉ ਨ ਕੋਏ। ਸਦਾ ਸਦਾ ਜਪੀ ਤੇਰਾ ਨਾਮ, ਤੇਰਾ ਨਾਮ, ਸਤਿਗੁਰ ਪਾਏ ਪੈ, ਸਤਿਗੁਰ ਪਾਏ ਪੈ। ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ। ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ। ਸਦਾ ਸਦਾ ਜਪੀ ਤੇਰਾ ਨਾਮ, ਤੇਰਾ ਨਾਮ, ਸਤਿਗੁਰ ਪਾਏ ਪੈ, ਸਤਿਗੁਰ ਪਾਏ ਪੈ। ਗੁਣ ਗਾਵਾਂ ਦਿਨ ਰੈਣ, ਏਤੇ ਕਮ ਲਾਏ।
ਗੁਣ ਗਾਵਾਂ ਦਿਨ ਰੈਣ ਏਤੇ ਕਮਲਾਏ। ਸੰਤ ਜਨਾ ਕੈ ਸੰਗ ਹਉਮੈ ਰੋਗ ਜਾਏ। ਸੰਤ ਜਨਾ ਕੈ ਸੰਗ ਹਉਮੈ ਰੋਗ ਜਾਏ। ਸਰਬ ਨਿਰੰਤਰ ਖਸਮ ਏਕੋ ਰਬ ਰਹਿਆ। ਸਰਬ ਨਿਰੰਤਰ ਖਸਮ ਏਕੋ ਰਬ ਰਹਿਆ। ਗੁਰ ਪ੍ਰਸਾਦੀ ਸਚ ਸਚ ਸਚੋ ਸਚ ਲਹਿਆ। ਗੁਰ ਪ੍ਰਸਾਦੀ ਸਚ ਸਚੋ ਸਚ ਲਹਿਆ। ਸਦਾ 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 ਜਪੀ ਤੇਰਾ ਨਾਮ, ਤੇਰਾ ਨਾਮ। ਸਤਿਗੁਰ ਪਾਏ ਪੈ, ਸਤਿਗੁਰ ਪਾਏ ਪੈ। ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ। ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ। ਸਦਾ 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 ਜਪੀ ਤੇਰਾ ਨਾਮ, ਤੇਰਾ ਨਾਮ। ਸਤਿਗੁਰ ਪਾਏ ਪੈ, ਸਤਿਗੁਰ ਪਾਏ ਪੈ। ਦਇਆ ਕਰੋ ਦਿਆਲ ਆਪਣੀ ਸਿਫਤ ਦੇਹੋ। ਦਇਆ ਕਰੋ ਦਿਆਲ ਆਪਣੀ ਸਿਫਤ ਦੇਹੋ। ਦਰਸ਼ਨ ਦੇਖ ਨਿਹਾਲ ਨਾਨਕ ਪ੍ਰੀਤ ਏ। ਦਰਸ਼ਨ ਦੇਖ ਨਿਹਾਲ ਨਾਨਕ ਪ੍ਰੀਤ ਏ। ਸਦਾ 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 ਜਪੀ ਤੇਰਾ ਨਾਮ, ਤੇਰਾ ਨਾਮ। ਸਤਿਗੁਰ ਪਾਏ ਪੈ, ਸਤਿਗੁਰ ਪਾਏ ਪੈ। ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ। ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ। ਸਦਾ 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 ਜਪੀ ਤੇਰਾ ਨਾਮ, ਸਤਿਗੁਰ ਪਾਏ ਪੈ, ਸਤਿਗੁਰ ਪਾਏ ਪੈ। ਸਦਾ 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 ਜਪੀ ਤੇਰਾ ਨਾਮ, ਸਤਿਗੁਰ ਪਾਏ ਪੈ, ਸਤਿਗੁਰ ਪਾਏ ਪੈ। ਵਾਹਿਗੁਰੂ ਧੰਨ ਵਾਹਿਗੁਰੂ, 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 ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਸਦਾ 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 ਜਪੀ ਤੇਰਾ ਨਾਮ, ਤੇਰਾ ਨਾਮ। ਸਤਿਗੁਰ ਪਾਏ ਪੈ, ਸਤਿਗੁਰ ਪਾਏ ਪੈ। ਸਦਾ ਸਦਾ ਜਪੀ ਤੇਰਾ ਨਾਮ, ਤੇਰਾ ਨਾਮ, ਤੇਰਾ ਨਾਮ। ਸਤਿਗੁਰ ਪਾਏ ਪੈ, ਸਤਿਗੁਰ ਪਾਏ ਪੈ, ਸਤਿਗੁਰ ਪਾਏ ਪੈ। ਸ੍ਰੀ ਵਾਹਿਗੁਰੂ।
ਕਰ ਕਿਰਪਾ ਕਿਰਪਾਲ ਆਪ ਬਖਸ਼ ਲੈ, ਸਦਾ ਸਦਾ ਜਪੀ ਤੇਰਾ ਨਾਮ, ਸਤਿਗੁਰ ਪਾਏ ਪੈ। ਐ ਕਰਤਾਰ, ਐ ਰੱਬ ਜੀ, ਕਿਰਪਾ ਸਾਨੂੰ ਬਖਸ਼ ਲੈ। ਗੁਰੂ ਕੇ ਪਿਆਰਿਓ, ਬਹੁਤ ਕੁਝ ਮੰਗਣ ਯੋਗ ਹੈ, ਮੰਗਦੇ ਹਾਂ, ਪਰ ਸਭ ਤੋਂ ਵੱਡੀ ਮੰਗ ਪਤਾ ਕਿਹੜੀ ਹੈ? ਹੇ ਵਾਹਿਗੁਰੂ, ਸਾਨੂੰ ਬਖਸ਼ ਲੈ, ਬਖਸ਼ ਲੈ। ਜਿਸ ਗੁਰਸਿੱਖ ਨੇ ਅਕਾਲ ਪੁਰਖ ਤੋਂ ਬਖਸ਼ਿਸ਼ ਮੰਗ ਲਈ ਨਾ, ਉਹਨੇ ਸਾਰਾ ਕੁਝ ਮੰਗ ਲਿਆ। ਗੁਰੂ ਦੀ ਬਖਸ਼ਿਸ਼ ਵੱਡੀ ਹੈ। ਜਿੰਨੇ ਦੁਨੀਆ ਦੇ ਪਦਾਰਥ ਨੇ, ਇਹ ਗੱਦੀਆਂ, ਰਾਜ ਗੱਦੀਆਂ ਨੇ ਨਾ, ਇਹਨਾਂ ਤੋਂ ਸਭ ਤੋਂ ਵੱਡੀ, ਹੀਰੇ ਮੋਤੀ ਮਾਣਕ ਤੋਂ ਵੱਡੀ ਯਾਦ ਰੱਖਣਾ ਗੁਰੂ ਦੀ ਬਖਸ਼ਿਸ਼ ਹੈ। ਇੱਕ ਕੋਈ ਰੱਬ ਦਾ ਪਿਆਰਾ ਸੌ ਵਰਸ। ਸੰਗਤ ਜੀ, ਆਪ ਜੀ ਨੂੰ ਬੇਨਤੀ ਹੈ, ਥੋੜਾ ਟਿਕਾਓ ਬਖਸ਼ੋ, ਆਰਤੀ ਹੋਣ ਲੱਗੀ ਹੈ, ਸਜੋ, ਦਸ ਕੁ ਮਿੰਟ ਦੀ ਹੋਰ ਗੱਲ ਹੈ। ਆਰਤੀ ਹੋਣ ਲੱਗੀ ਹੈ, ਆਰਤੀ ਹੋਵੇਗੀ ਫਿਰ ਸੰਪੂਰਨਤਾ ਹੈ। ਮੈਨੂੰ ਇਹ ਭਲੀ ਭਾਂਤ ਪਤਾ ਹੈ ਕਿ ਤੁਸੀਂ ਥੱਕੇ ਹੋਏ ਹੋ, ਲੰਮਾ ਸਮਾਂ ਹੋ ਗਿਆ, ਸਫ਼ਰ ਕਰਕੇ ਆਏ ਹੋ, ਪਰ ਹੁਣ ਆਰਤੀ ਹੋਣ ਲੱਗੀ, ਨਾਮ ਤੇਰੋ ਆਰਤੀ, ਸਾਰਿਆਂ ਨੇ ਅਸੀਂ ਗੁਰੂ ਦੀ ਆਰਤੀ ਕਰਨੀ ਹੈ। ਸਾਡਾ ਕੱਲਿਆਂ ਦਾ ਆਰਤੀ ਕੀਤਾ ਮਾਫ ਕਰਨਾ, ਕਿਸੇ ਥਾਂ ਨਹੀਂ ਪੈਣੀ ਕੀਤੀ ਆਰਤੀ। ਸੰਗਤ ਨਾਲ ਹੋ ਕੇ ਆਰਤੀ ਜਾਪ ਕਰੇਗੀ, ਸਾਡੇ ਵੀ ਝੋਲੀ ਕਿਣਕਾ ਪੈ ਜਾਣਾ। ਸੋ ਤੁਹਾਨੂੰ ਬੇਨਤੀ ਹੈ, ਸਜੋ। ਇੱਕ ਕੋਈ ਰੱਬ ਦਾ ਪਿਆਰਾ ਭਗਤੀ ਕਰ ਰਿਹਾ ਸੀ ਸੌ ਵਰਸ, ਇੱਕ ਸਿਲਾ ਤੇ ਬੈਠਾ, ਪੱਥਰ ਤੇ ਬੈਠਾ, ਸੌ ਵਰਸ ਹੋ ਗਏ ਭਗਤੀ ਕਰਦੇ ਨੂੰ। ਅਕਾਲ ਪੁਰਖ ਰੱਬ ਜੀ ਉਹਦੀ ਭਗਤੀ ਤੋਂ ਪ੍ਰਸੰਨ ਹੋਏ, ਪ੍ਰਗਟ ਹੋ ਗਏ ਰੱਬ ਜੀ। ਰੱਬ ਜੀ ਕਹਿਣ ਲੱਗੇ, ਐ ਰਿਸ਼ੀ, ਤੁਸੀਂ ਬਹੁਤ ਲੰਬਾ ਸੌ ਵਰਸ ਤਪ ਕਰਨਾ ਕੋਈ ਸੌਖੀ ਗੱਲ ਨਹੀਂ ਹੈ। ਪੰਦਰਾਂ ਮਿੰਟ ਸਾਨੂੰ ਕਿਹਾ ਜਾਵੇ ਵਾਹਿਗੁਰੂ ਵਾਹਿਗੁਰੂ ਕਰੋ, ਸੱਚ ਜਾਣਿਓ ਸਤਸੰਗੀ ਜਨੋ, ਭਾਰਾ ਲੱਗਦਾ, ਔਖਾ ਲੱਗਦਾ। ਪੰਦਰਾਂ ਮਿੰਟ ਇਦਾਂ ਲੱਗਦਾ ਏ ਪਹਾੜ ਬਣ ਗਏ ਨੇ, ਖਤਮ ਨਹੀਂ ਹੋਣ ਚਾਹੁੰਦੇ ਨੇ। ਪਰ ਜੇ ਨਿੰਦਿਆ ਚੁਗਲੀ ਕਰਨੀ ਹੋਵੇ, ਜੇ ਨਿੰਦਿਆ ਚੁਗਲੀ ਕਰਨੀ ਹੋਵੇ ਫਿਰ ਜਿੰਨਾ ਚਿਰ ਮਰਜ਼ੀ ਬਿਠਾਈ ਰੱਖੋ, ਆਨੰਦ ਨਾਲ ਕਰੀ ਜਾਵਾਂਗੇ, ਸਮੇਂ ਦਾ ਪਤਾ ਨਹੀਂ ਲੱਗਦਾ। ਹੁਣ ਵਾਹਿਗੁਰੂ ਵਾਹਿਗੁਰੂ ਜਪਣਾ ਏ, ਪੰਦਰਾਂ ਮਿੰਟ ਔਖਾ ਲੱਗਦਾ ਏ। ਉਹਨੇ ਸੌ ਵਰਸ ਜਪਿਆ। ਦੇਖੋ ਰੱਬ ਜੀ ਪ੍ਰਗਟ ਹੋਏ ਨੇ, ਕਹਿੰਦੇ ਰਿਸ਼ੀ ਜੀ ਮੰਗੋ ਕੀ ਮੰਗਦੇ ਹੋ? ਵੇਖੋ ਉਸ ਰਿਸ਼ੀ ਨੂੰ ਆਪਣੀ ਸੌ ਵਰਸ ਦੀ ਤਪ ਤਪੱਸਿਆ ਦਾ, ਤਪਚਰਿਆ ਦਾ ਹੰਕਾਰ ਹੋ ਗਿਆ, ਹਉਮੈ ਹੋ ਗਿਆ ਕਿ ਮੈਂ ਸੌ ਵਰਸ ਤਪ ਕੀਤਾ ਏ, ਰੱਬ ਤਾਂ ਪ੍ਰਗਟ ਹੋਇਆ ਨਾ। ਪਿਆਰ ਵਾਲਿਓ, ਹੰਕਾਰ ਤੁਹਾਨੂੰ ਨਾਮ ਜਪੇ ਦਾ ਹੀ ਹੋ ਜਾਏ ਨਾ, ਸਮਝ ਲਿਓ ਵਿਅਰਥ ਚਲਾ ਗਿਆ। ਹੰਕਾਰ ਤਾਂ ਹੰਕਾਰ ਹੀ ਹੈ। ਤੁਹਾਡੇ ਸੌ ਵਰਸ ਦੀ ਤਪੱਸਿਆ, ਇੱਕ ਛਿਨ ਦਾ ਕੀਤਾ ਹੰਕਾਰ, ਸੌ ਵਰਸ ਦੀ ਤਪਸ਼ਰਿਆ ਤਪੱਸਿਆ ਨਿਸ਼ਫਲ ਹੋ ਜਾਏਗੀ। ਦੁੱਧ ਅੰਮ੍ਰਿਤ ਹੈ, ਸੌ ਕਿਲੋ ਦੁੱਧ ਹੋਵੇ, ਉਹਦੇ ਚ ਇੱਕ ਖੱਟੇ ਦੀ ਬੂੰਦ ਪਾ ਦਿਓ, ਬਸ ਸੌ ਕਿਲੋ ਦੁੱਧ ਦਾ ਸਤਿਆਨਾਸ਼ ਹੋ ਜਾਣਾ। ਇਦਾਂ ਹੀ ਹੰਕਾਰ ਹੈ। ਕਹਿਣ ਲੱਗਾ ਰੱਬ ਜੀ ਮੈਨੂੰ ਮੇਰੇ ਸੌ ਸਾਲ ਕੀਤੇ ਤਪ ਦਾ ਫਲ ਦਿਓ। ਕਹਿੰਦੇ ਰੱਬ ਜੀ ਨੇ ਕਿਹਾ ਬਖਸ਼ਿਸ਼ ਲੈਣੀ ਏ ਕਿ ਤਪ ਲੈਣਾ ਏ, ਤਪ ਦਾ ਫਲ ਲੈਣਾ ਏ? ਕਹਿੰਦਾ ਨਾ ਜੀ ਬਖਸ਼ਿਸ਼ ਨਹੀਂ ਲੈਣੀ, ਮੈਂ ਕੰਮ ਕੀਤਾ ਏ, ਸੌ ਸਾਲ ਤਪੱਸਿਆ ਕੀਤੀ ਏ, ਤਪੱਸਿਆ ਕੀਤੀ ਏ, ਸੌ ਸਾਲ ਦਾ ਫਲ ਦਿਓ। ਕਹਿੰਦੇ ਰੱਬ ਜੀ ਨੇ ਕਿਹਾ ਰਿਸ਼ੀ ਜੀ ਫਿਰ ਸੋਚ ਲਓ, ਬਖਸ਼ਿਸ਼ ਲੈਣੀ ਏ ਕਿ ਸੌ ਸਾਲ ਦਾ ਫਲ ਲੈਣਾ ਏ ਤਪੱਸਿਆ ਦਾ? ਕਹਿਣ ਲੱਗਿਆ ਨਾ ਜੀ ਸੌ ਸਾਲ ਬਹੁਤ ਹੁੰਦੇ ਨੇ, ਮੈਨੂੰ ਸੌ ਸਾਲ ਤਪੱਸਿਆ ਦਾ ਫਲ ਦਿੱਤਾ ਜਾਵੇ। ਲੇਖਾ ਜੋਖਾ ਕਹਿੰਦਾ ਬਰਾਬਰ ਕਰੋ। ਜਦੋਂ ਲੇਖੇ ਜੋਖੇ ਦੀ ਗੱਲ ਆਈ ਨਾ, ਉਹ ਸਿਲਾ ਬੋਲ ਪਈ ਜਿਹੜੀ ਥੱਲੇ ਬੈਠੀ ਸੀ। ਉਹ ਕਹਿੰਦੀ ਰੱਬ ਜੀ ਜੇ ਲੇਖੇ ਹਿਸਾਬ ਦੀ ਗੱਲ ਹੈ ਨਾ ਤਾਂ ਮੇਰਾ ਵੀ ਹਿਸਾਬ ਕਰੋ ਫਿਰ। ਇਹ ਰਿਸ਼ੀ ਨੇ ਸੌ ਸਾਲ ਮੇਰੇ ਤੇ ਬੈਠ ਕੇ ਤਪ ਕੀਤਾ, ਪਹਿਲਾਂ ਮੇਰੇ ਸੌ ਸਾਲ ਦਾ ਹਿਸਾਬ ਦੇਵੇ, ਫਿਰ ਇਹਨੂੰ ਫਲ ਦਿਓ। ਫਿਰ ਰਿਸ਼ੀ ਹੈਰਾਨ ਹੋ ਗਿਆ ਵੀ ਇਹ ਕੀ ਬਣਿਆ। ਸਿਲਾ ਕਹਿੰਦੀ ਏ ਕਿ ਰੱਬ ਜੀ ਕਹਿੰਦੇ ਦੱਸੋ ਕੀ ਚਾਹੁੰਦੇ ਹੋ? ਕਹਿੰਦੇ ਸੌ ਸਾਲ ਇਹ ਮੈਨੂੰ ਆਪਣੇ ਸਿਰ ਤੇ ਚੱਕ ਕੇ ਰੱਖੇ। ਜੇ ਹਿਸਾਬ ਕਿਤਾਬ ਦੀ ਗੱਲ ਹੈ ਤਾਂ ਹੋਰ ਹੈ, ਪਿਆਰ ਦੀ ਹੋਰ ਹੈ। ਜੇ ਇਹਨੇ ਹਿਸਾਬ ਕਿਤਾਬ ਹੀ ਕਰਨਾ ਹੈ, ਸੌ ਸਾਲ ਇਹ ਮੇਰੇ ਤੇ ਬੈਠਿਆ, ਹੁਣ ਸੌ ਸਾਲ ਮੈਨੂੰ ਸਿਰ ਤੇ ਚੁੱਕ ਕੇ ਘੁੰਮੇ, ਫਿਰ ਗੱਲ ਕਰਾਂਗੇ। ਰਿਸ਼ੀ ਸਮਝ ਗਿਆ, ਉਹਨੇ ਰੱਬ ਦੇ ਚਰਨ ਫੜੇ, ਕਹਿੰਦਾ ਰੱਬ ਜੀ ਕਿਰਪਾ ਕਰੋ ਮੈਨੂੰ ਬਖਸ਼ਿਸ਼ ਦੇ ਦਿਓ, ਮੈਨੂੰ ਬਖਸ਼ ਲਓ। ਇਸ ਕਰਕੇ ਗੁਰੂ ਕੇ ਪਿਆਰਿਓ, ਗੁਰੂ ਕੇ ਸਵਾਰਿਓ, ਅਸੀਂ ਬਖਸ਼ਿਸ਼ ਮੰਗਣੀ ਹੈ।
ਪੁੰਨਾਂ ਦਾ ਫਲ ਨਹੀਂ ਮੰਗਣਾ, ਕਿਉਂਕਿ ਅਸੀਂ ਪਾਪ ਵੀ ਬੜੇ ਕਰਦੇ ਹਾਂ। ਕਿੰਨੇ ਕੁ ਪਾਪ ਕਰਦੇ ਹੋਵਾਂਗੇ? ਗੁਰਬਾਣੀ ਕਹਿੰਦੇ, ਜੇਤਾ ਸਮੁੰਦ ਸਾਗਰ ਨੀਰ ਭਰਿਓ, ਤੇਤੇ ਔਗਣ ਹਮਾਰੇ। ਦਇਆ ਕਰੋ ਕੁਛ ਮਿਹਰ ਪਾਵੋ, ਡੁੱਬਦੇ ਪਾਥਰ ਤਾਰੇ। ਰੱਬ ਜੀ, ਜਿੰਨਾ ਸਮੁੰਦਰ ਅੰਦਰ ਜਲ ਹੈ, ਪਾਣੀ ਹੈ, ਉਨੇ ਸਾਡੇ ਗੁਨਾਹ, ਅਸੀਂ ਗੁਨਾਹਗਾਰ ਹਾਂ। ਜੇਤਾ ਸਮੁੰਦ ਸਾਗਰ ਨੀਰ ਭਰਿਓ, ਸਮੁੰਦਰ ਦਾ ਪਾਣੀ ਮਿਣਿਆ ਗਿਣਿਆ ਨਹੀਂ ਜਾ ਸਕਦਾ। ਸਾਡੇ ਭੈੜੇ ਕੋਟੇ ਕਰਮ ਵੀ ਗਿਣ ਮਿਣ ਨਹੀਂ ਸਕਦੇ। ਸੋ ਗੁਰੂ ਕੇ ਪਿਆਰੇ, ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ, ਗੁਰੂ ਕੋਲੋਂ ਬਖਸ਼ਿਸ਼ ਮੰਗਣੀ ਹੈ, ਬਖਸ਼ਿਸ਼। ਸੋ ਗੁਰੂ ਕਿਰਪਾ ਕਰੇ। ਆਓ ਗੁਰੂ ਕੇ ਪਿਆਰਿਓ, ਹੁਣ ਆਰਤੀ ਹੋਵੇਗੀ। ਸਾਰਿਆਂ ਨੂੰ ਬੇਨਤੀ ਹੈ ਕਿ ਆਰਤੀ ਦੇ ਵਿੱਚ ਸਾਰਿਆਂ ਨੇ ਸ਼ਾਮਲ ਹੋਣਾ ਹੈ। ਫਗਲਾਣੇ ਤੋਂ।